ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਜਲੰਧਰ ਵੈਸਟ ਦੇ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ। ਸਾਡੇ ਆਮ ਆਦਮੀ ਪਾਰਟੀ ਦੇ ਇਮਾਨਦਾਰ ਐਮਐਲਏ ਕੈਂਡੀਡੇਟ ਸ਼੍ਰੀ ਮਹਿੰਦਰ ਭਗਤ ਜੀ ਉੱਥੋਂ ਚੋਣ ਲੜ ਰਹੇ ਹਨ। ਮੈਨੂੰ ਵੀ ਮੌਕਾ ਮਿਲਿਆ ਉੱਥੇ ਚੋਣ ਪ੍ਰਚਾਰ ਕਰਨ ਜਾਣ ਦਾ। ਮੈਂ ਆਪਣੀ ਟੀਮ ਦੇ ਨਾਲ ਜਾ ਕੇ ਉੱਥੇ ਚੋਣ ਪ੍ਰਚਾਰ ਕੀਤਾ। ਜਲੰਧਰ ਵਾਸੀਆਂ ਦਾ ਫਤਵਾ ਇੱਕ ਪਾਸੇ ਹੈ ਕਿ ਮਹਿੰਦਰ ਭਗਤ ਜੀ, ਜੋ ਜਲੰਧਰ ਵੈਸਟ ਤੋਂ ਉਮੀਦਵਾਰ ਹਨ ਆਮ ਆਦਮੀ ਪਾਰਟੀ ਦੇ, ਬਹੁਤ ਵੱਡੀ ਲੀਡ ਦੇ ਨਾਲ ਉਹ ਆਪਣੀ ਸੀਟ ਉੱਥੋਂ ਜਿੱਤ ਰਹੇ ਹਨ। ਸੀਟ ਜਿੱਤਣ ਦਾ ਕਾਰਨ ਕਿ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਹਰਮਨ ਪਿਆਰੇ ਸੀਐਮ ਪੰਜਾਬ, ਜਿਨ੍ਹਾਂ ਨੇ ਪੰਜਾਬ ਲਈ ਦਿਨ ਰਾਤ ਇੱਕ ਕਰਕੇ ਕੰਮ ਕੀਤਾ। ਲਗਭਗ 3 ਸਾਲ ਦਾ ਸਮਾਂ ਹੋ ਚੁੱਕਿਆ ਹੈ। ਉਹਨਾਂ ਨੇ ਪੰਜਾਬ ਦੇ ਲਈ ਦਿਨ ਰਾਤ ਇੱਕ ਕਰਕੇ ਆਪਣੇ ਵੱਲੋਂ ਬਹੁਤ ਹੀ ਵੱਡੇ ਪੱਧਰ ਤੇ ਕੰਮ ਕੀਤੇ ਹਨ, ਜਿਸ ਤਰ੍ਹਾਂ ਕਿ ਸਰਕਾਰੀ ਨੌਕਰੀਆਂ ਹੋ ਗਈਆਂ, ਆਮ ਲੋਕਾਂ ਦੇ ਕੰਮ ਹੋ ਗਏ, ਗਰੀਬ ਲੋਕਾਂ ਦੇ ਕੰਮ ਹੋ ਗਏ, ਚਾਹੇ ਵਪਾਰੀ ਵਰਗ ਦੇ ਕੰਮ ਹੋ ਗਏ, ਬਿਜਲੀ ਦੇ ਬਿੱਲ ਫ੍ਰੀ ਹੋ ਗਏ। ਉਹ ਸਾਰੇ ਜੋ ਵਾਅਦੇ ਹਲੇ ਪੈਂਡਿੰਗ ਰਹਿ ਰਹੇ ਹਨ, ਉਹ ਵੀ ਜਲਦੀ ਹੀ ਆਮ ਆਦਮੀ ਪਾਰਟੀ ਦੀ ਸਾਡੀ ਸਰਕਾਰ, ਸਾਡੇ ਹਰਮਨ ਪਿਆਰੇ ਸੀਐਮ ਭਗਵੰਤ ਸਿੰਘ ਜੀ ਮਾਨ ਉਹ ਪੂਰੇ ਕਰਨਗੇ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਹਲਕਾ ਜਲੰਧਰ ਵੈਸਟ ਦੀ ਸੀਟ ਅਸੀਂ ਬਹੁਤ ਹੀ ਵੱਡੇ ਮਾਰਜਨ ਨਾਲ ਜਿੱਤ ਰਹੇ ਹਾਂ ਔਰ ਉਹ ਸਾਰਾ ਜੋ ਸਾਡਾ ਟੀਮ ਪਲਾਨ, ਜੋ ਸਾਡੇ ਉੱਥੇ ਵਰਕਰਾਂ ਦੀ ਮਿਹਨਤ, ਵਲੰਟੀਅਰਾਂ ਦੀ ਮਿਹਨਤ ਹੈ, ਉਹੀ ਉਹ ਸੀਟ ਜਿੱਤੇਗੀ। ਇਸੀ ਤਰ੍ਹਾਂ ਮੈਂ ਗੱਲ ਹਲਕਾ ਚੱਬੇਵਾਲ ਦੀ ਕਰਦਾ। ਮੇਰੇ ਖਿਆਲ ਨਾਲ 2 ਜਾਂ 2.5 ਮਹੀਨੇ ਦੇ ਵਿੱਚ ਵਿੱਚ ਹਲਕਾ ਚੱਬੇਵਾਲ ਦੀ ਜ਼ਿਮਨੀ ਚੋਣ ਵੀ ਆ ਰਹੀ ਹੈ। ਜਿੱਥੇ ਮੇਰੀ ਪਾਰਟੀ ਡਿਊਟੀ ਲਾਏਗੀ, ਉੱਥੇ ਅਸੀਂ ਵੱਡੇ ਪੱਧਰ ਤੇ ਆਪਣੀ ਟੀਮ ਦੇ ਨਾਲ ਅਸੀਂ ਕੰਮ ਕਰਾਂਗੇ। ਉਹ ਹਲਕਾ ਚੱਬੇਵਾਲ ਦੀ ਜਿਹੜੀ ਜ਼ਿਮਨੀ ਚੋਣ ਹੈ, ਉਹ ਜਿੱਤ ਕੇ ਅਸੀਂ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੀਐਮ ਸਾਹਿਬ ਪੰਜਾਬ ਦੀ ਝੋਲੀ ਪਾਵਾਂਗੇ, ਕਿਉਂਕਿ ਬਹੁਤ ਹੀ ਵੱਡੇ ਲੈਵਲ ਤੇ ਚੱਬੇਵਾਲ ਤੋਂ ਕਾਂਗਰਸ, ਅਕਾਲੀ ਤੇ ਬੀਐਸਪੀ ਦੇ ਪਰਿਵਾਰ ਆਮ ਆਦਮੀ ਪਾਰਟੀ ਨੂੰ ਜੁਆਇਨ ਕਰਨ ਲਈ ਤਿਆਰ ਬੈਠੇ ਹਨ ਔਰ ਉਹਨਾਂ ਦਾ ਸੁਨੇਹਾ ਮੇਰੇ ਤੱਕ ਪਹੁੰਚ ਚੁੱਕਿਆ ਕਿ ਰਮਨ ਕੁਮਾਰ ਜੀ, ਤੁਸੀਂ ਜਲਦੀ ਕਰੋ ਕਿ ਅਸੀਂ ਆਮ ਆਦਮੀ ਪਾਰਟੀ ਦਾ ਸਾਥ ਦੇਣਾ ਹੈ, ਅਸੀਂ ਆਮ ਆਦਮੀ ਪਾਰਟੀ ਦਾ ਝਾੜੂ ਥੰਮਣਾ ਹੈ। ਮੈਂ ਹਾਈ ਕਮਾਨ ਦੇ ਸੰਪਰਕ ਦੇ ਵਿੱਚ ਹਾਂ। ਜਲਦੀ ਹੀ ਇਹਨਾਂ ਫੈਮਲੀਆਂ ਨੂੰ, ਇਹਨਾਂ ਪਰਿਵਾਰਾਂ ਨੂੰ ਆਮ ਆਦਮੀ ਪਾਰਟੀ ਵਿੱਚ ਜੁਆਇਨ ਕਰਾ ਕੇ ਆਮ ਆਦਮੀ ਪਾਰਟੀ ਹਲਕਾ ਚੱਬੇਵਾਲ ਦਾ ਪਰਿਵਾਰ ਅਸੀਂ ਵੱਡਾ ਕਰਾਂਗੇ। ਬਾਕੀ ਜੋ ਮੇਰੇ ਬਲਾਕ ਪ੍ਰਧਾਨ ਸਾਹਿਬਾਨ, ਮੇਰੇ ਪੁਰਾਣੇ ਵਲੰਟੀਅਰ ਵਰਕਰ ਸਾਹਿਬਾਨ ਜੋ ਡਿਊਟੀ ਲਾਉਣਗੇ, ਜੋ ਪਾਰਟੀ ਹਾਈ ਕਮਾਂਡ ਡਿਊਟੀ ਲਾਏਗੀ, ਅਸੀਂ ਉਹਨੂੰ ਤਨ ਮਨ ਧਨ ਦੇ ਨਾਲ ਅਸੀਂ ਉਸ ਡਿਊਟੀ ਨੂੰ ਪੂਰਾ ਕਰਾਂਗੇ। ਜਿਸ ਤਰ੍ਹਾਂ ਦੀ ਵੀ ਪਾਰਟੀ ਡਿਊਟੀ ਲਗਾਏਗੀ ਹਲਕਾ ਚੱਬੇਵਾਲ ਦੇ ਵਿੱਚ ਜ਼ਿਮਨੀ ਚੋਣ ਦੇ ਵਿੱਚ, ਮੈਂ ਆਪਣੀ ਟੀਮ ਦੇ ਨਾਲ ਉਹ ਡਿਊਟੀ ਨਿਭਾਉਣ ਨੂੰ ਤਿਆਰ ਹਾਂ ਔਰ ਭਗਵੰਤ ਮਾਨ ਜੀ ਦੇ ਨਾਲ ਅਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਦਿਨ ਰਾਤ ਇੱਕ ਕਰਕੇ ਜਿੰਨੀਆਂ ਪੰਜਾਬ 'ਚ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਹਨ, ਅਸੀਂ ਉਹ ਸਾਰੀਆਂ ਜਿਤਾ ਕੇ ਸ਼੍ਰੀ ਭਗਵੰਤ ਸਿੰਘ ਮਾਨ ਜੀ ਦੇ ਝੋਲੀ ਦੇ ਵਿੱਚ ਪਾਵਾਂਗੇ, ਤਾਂ ਕਿ ਉਹਨਾਂ ਦੀ ਜਿਹੜੀ ਸਰਕਾਰ ਹੈ ਹੋਰ ਮਜ਼ਬੂਤ ਹੋਵੇਗੀ। ਧੰਨਵਾਦ ਜੀ, ਬਹੁਤ ਬਹੁਤ ਸਭ ਦਾ ਧੰਨਵਾਦ ਜੀ।